ਸਾਨੂੰ ਵੀ ਸਕੂਲ ਜਾਣ ਤੋਂ ਦਿੱਕਤ ਆਂਦੀ ਆ।
ਕੀ?
ਉੱਥੇ ਪਾਣੀ ਬੜਾ ਇਕੱਠਾ ਹੁੰਦਾ ਹੈ, ਨਹੀਂ ਨਹਾ ਕੇ ਆਉਂਦੇ, ਸਾਰਾ ਸਰੀਰ ਤੇ ਪਾਣੀ ਪੈ ਜਾਂਦਾ।
ਬੱਚੇ ਇਸ ਗੰਦ ਚੋਂ ਲੰਘ ਕੇ ਸਕੂਲ ਦੇ ਅੰਦਰ ਜਾਂਦੇ ਨੇ, ਤਾਂ ਇਹ ਤਸਵੀਰ ਪੰਜਾਬ ਦੀ ਹੈ।
ਹਾਂ, ਸੀਵਰ ਦਾ ਪਾਣੀ ਔਰ ਮੀਂਹ ਦਾ ਥੋੜਾ ਏ। ਅੱਛਾ। ਮੀਂਹ ਤੇ ਪਰਸੋਂ ਦਾ ਵਰਿਆ ਜੀ, ਤੁਸੀਂ ਆਪ ਸਿਆਣੇ।
ਬਹੁਤ ਹੀ ਬਦਬੂ ਆਉਂਦੀ ਆ, ਪਾਣੀ ਇਹ ਮਹੀਨੇ ਤੋਂ ਪਹਿਲਾਂ ਦਾ ਖੜਾ ਏ, ਬੜੇ ਚਿਰ ਦਾ ਖੜਾ ਪਾਣੀ। ਟੌਰੀ ਇਲਾਕੇ ਦਾ ਵੇਖ ਲਓ ਤੁਸੀਂ ਹਾਲ, ਕੀ ਹਾਲ ਆ।
ਗਲੀਆਂ 'ਚ ਵੀ ਬੜਾ ਗੰਦ ਹੈਗਾ ਜੋ, ਸਾਰੇ ਸੀਵਰ ਉਹ ਹੋਏ ਆ, ਓਵਰ ਹੋਏ ਜੋ।
4 ਮਹੀਨੇ ਹੋ ਗਏ, ਕੂੜੇ ਵਾਲੇ ਨਹੀਂ ਆਉਂਦੇ, ਗਲੀਆਂ 'ਚ ਇਦਾਂ ਗੰਦ ਰਹਿੰਦਾ ਹੈ, ਨੀਵੀਆਂ ਗਲੀਆਂ, ਟੋਏ ਪਏ ਆ।
ਜਦੋਂ ਮਾੜਾ ਜਿਹਾ ਥੋੜਾ ਜਿਹਾ ਵੀ ਮੀਂਹ ਪੈਂਦਾ ਵਾ ਤੇ ਇੱਥੇ ਤੇ ਲੰਘਣਾ ਬੱਚਿਆਂ ਦੇ ਵਾਸਤੇ ਬਹੁਤ ਔਖਾ ਹੋ ਜਾਂਦਾ।
ਸਮਾਰਟ ਸਿਟੀ ਦੇ ਸਮਾਰਟ ਸਕੂਲਾਂ ਦੇ ਗੰਦਗੀ ਭਰੇ ਹਾਲਾਤਾਂ ਦੀ ਤਸਵੀਰ, ਮੂੰਹ ਬੋਲਦੀ ਤਸਵੀਰ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਸਮਾਰਟ ਸਕੂਲਾਂ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ ਔਰ ਇੱਕ ਨਹੀਂ ਬਲਕਿ ਦੋ ਸਕੂਲਾਂ ਦੇ ਬਾਹਰ ਦੇ ਹਾਲਾਤ ਕੀ ਨੇ, ਕਿਵੇਂ ਬੱਚੇ ਸਕੂਲ ਦੇ ਅੰਦਰ ਜਾਂਦੇ ਨੇ, ਉਸ ਦੀ ਇੱਕ ਤਸਵੀਰ। ਔਰ ਖਾਸ ਕਰਕੇ ਸਾਡੇ ਪ੍ਰਸ਼ਾਸਨ ਜੋ ਕਿ ਦਾਅਵੇ ਕਰਦਾ ਹੈ ਕਿ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਹੈ, ਤਾਂ ਸਮਾਰਟ ਸਿਟੀ ਦੇ ਹਾਲਾਤ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇੱਕ ਨਹੀਂ ਦੋ ਸਕੂਲਾਂ ਦੇ ਬਾਹਰ ਦੇ ਹਾਲਾਤ ਤੁਸੀਂ ਦੇਖੋ, ਗੰਦੇ ਪਾਣੀ ਦੇ ਕਿਸ ਤਰੀਕੇ ਨਾਲ ਹਾਲਾਤ ਨੇ। ਸੀਵਰ ਜਾਮ ਪਿਆ ਹੈ ਔਰ ਸੀਵਰ ਕੋਈ ਛੋਟਾ ਜਾਮ ਨਹੀਂ ਹੈ, ਤੁਸੀਂ ਦੇਖੋ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਸੀਵਰ ਜਾਮ ਪਿਆ ਹੈ ਔਰ ਇਹਦੇ ਕਰਕੇ ਬੱਚਿਆਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਬੱਚੇ ਇਸ ਗੰਦ ਚੋਂ ਲੰਘ ਕੇ ਸਕੂਲ ਦੇ ਅੰਦਰ ਜਾਂਦੇ ਨੇ। ਤਾਂ ਇਹ ਤਸਵੀਰ ਪੰਜਾਬ ਦੀ ਹੈ ਔਰ ਇਹ ਪੰਜਾਬ ਦਾ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਇੱਕ ਇਲਾਕਾ ਮੰਨਿਆ ਜਾਂਦਾ, ਜਿਸ ਨੂੰ ਅਸੀਂ ਸਭ ਤੋਂ ਵਧੀਆ ਸ਼ਹਿਰ ਦਾ ਦਰਜਾ ਦੇਣ ਦੀ ਵੀ ਗੱਲ ਕਰਦੇ ਹਾਂ, ਉਸ ਦੇ ਮੋਸਟ ਇੱਕ ਰਿਪਿਊਟਡ ਇਲਾਕਾ ਜਿਹੜਾ ਹੈ ਉਹ ਹੈ ਰਣਜੀਤ ਐਵਨਿਊ। ਤਾਂ ਇਹ ਸਕੂਲ ਰਣਜੀਤ ਐਵਨਿਊ ਦੇ ਨਾਲ ਫੈਜ਼ਪੁਰਾ ਇਲਾਕਾ ਲੱਗਦਾ ਹੈ, ਉਸ ਦੇ ਵਿੱਚ ਦੋ ਸਕੂਲ ਨੇ। ਤੁਸੀਂ ਦੇਖੋ ਦੋਨੋਂ ਸਰਕਾਰੀ, ਇੱਕ ਸਰਕਾਰੀ ਸਮਾਰਟ ਮਿਡਲ ਸਕੂਲ ਹੈ ਤੇ ਦੂਸਰਾ ਸਰਕਾਰੀ ਐਲੀਮੈਂਟਰੀ ਸਕੂਲ ਹੈ। ਲੇਕਿਨ ਉਸ ਸਕੂਲ ਦੇ ਹਾਲਾਤ ਤੁਸੀਂ ਦੇਖੋ ਕੀ ਨੇ, ਕਿਸ ਤਰੀਕੇ ਦੇ ਨਾਲ ਸੀਵਰੇਜ ਦਾ ਗੰਦਾ ਪਾਣੀ ਚਾਰੋਂ ਪਾਸੇ ਹੈ। ਇਹ ਨਹੀਂ ਕਿ ਇੱਕ ਪਾਸਾ ਹੋਵੇ ਤਾਂ ਇੱਧਰ ਗੰਦਾ ਪਾਣੀ ਹੈ, ਤਾਂ ਦੂਜੇ ਪਾਸੇ ਅਗਰ ਇੱਧਰੋਂ ਆਉਣਾ ਹੋਵੇ ਤਾਂ ਇੱਧਰੋਂ ਵੀ ਗੰਦਾ ਪਾਣੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਕਦਰ ਤੱਕਨ ਇੱਥੇ ਆਉਣ ਜਾਣ ਵਾਲੇ ਸਾਰੇ ਰਸਤੇ ਬਲੌਕ ਪਏ ਨੇ, ਕਿੰਨੀ ਦਿੱਕਤ ਆ, ਕਿੰਨੀ ਬਦਬੂ ਆਉਂਦੀ ਹੈ। ਔਰ ਬੱਚੇ, ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਈ ਬੱਚਿਆਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਦਿੱਕਤ ਆਉਂਦੀ ਹੈ?
ਸਾਨੂੰ ਵੀ ਸਕੂਲ ਜਾਣ ਤੋਂ ਦਿੱਕਤ ਆਂਦੀ ਆ।
ਕੀ?
ਉੱਥੇ ਪਾਣੀ ਬੜਾ ਇਕੱਠਾ ਹੁੰਦਾ ਹੈ, ਨਹੀਂ ਨਹਾ ਕੇ ਆਉਂਦੇ, ਸਾਰਾ ਸਰੀਰ ਤੇ ਪਾਣੀ ਪੈ ਜਾਂਦਾ।
ਬੋ ਵੀ ਬਹੁਤ ਜ਼ਿਆਦਾ ਹੈਗੀ ਹੈ।
ਹਾਂਜੀ।
ਬਦਬੂ ਹੀ ਬੜੀ ਆਉਂਦੀ ਇੱਥੋਂ।
ਤਾਂ ਬਿਲਕੁਲ ਕੁਝ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ ਸਕੂਲ ਦੇ ਇੱਥੇ ਬਣੇ ਹੋਏ?
ਆਹ ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੱਚੇ ਬਾਹਰ ਆ, ਕੋਈ ਅੰਦਰ ਨਹੀਂ, ਕੋਈ ਇੱਥੇ ਇਹੋ ਹੀ ਹਾਲ ਆ ਜੀ।
ਅੱਛਾ, ਨਹੀਂ ਕਿੰਨੀ ਦੇਰ ਤੋਂ ਸੀਵਰੇਜ ਜਾਮ ਹੈ?
ਸੀਵਰ ਤੇ ਆ ਥੋੜਾ ਵਾਹਵਾ ਚਿਰ ਤੋਂ, ਜਦੋਂ ਮੀਂਹ ਵਰਦਾ ਇਸ ਤਰ੍ਹਾਂ ਹੀ ਹੋ ਜਾਂਦਾ ਫੇਰ।
ਸਾਰਾ ਸੀਵਰੇਜ ਦਾ ਪਾਣੀ?
ਹਾਂ, ਇਹ ਸੀਵਰ ਦਾ ਪਾਣੀ, ਹੋਰ ਮੀਂਹ ਦਾ ਥੋੜਾ ਏ।
ਅੱਛਾ।
ਮੀਂਹ ਤੇ ਪਰਸੋਂ ਦਾ ਵਰਿਆ ਜੀ, ਤੁਸੀਂ ਆਪ ਸਿਆਣੇ।
ਤੇ ਇਹੋ ਹੀ ਹਾਲਾਤ ਰਹਿੰਦੇ ਨੇ?
ਇਸ ਤਰ੍ਹਾਂ ਹੀ ਰਹਿੰਦੇ ਆ ਜੀ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਜਾਂ ਤਾਂ ਕੋਈ ਓਹਲੇ ਹੋਵੇ।
ਬਿਲਕੁਲ, ਤੁਸੀਂ ਦੇਖੋ ਕਿ ਦੋ ਦੋ ਸਕੂਲ ਹੋਣ ਤੇ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ। ਤਾਂ ਸੀਵਰੇਜ ਕੋਈ ਛੋਟਾ ਨਹੀਂ ਹੈ, ਤੁਸੀਂ ਦੇਖੋ ਕਿੰਨੇ ਵੱਡੇ ਪੱਧਰ ਤੇ ਸਕੂਲ ਦਾ ਐਂਟਰੀ ਗੇਟ ਹੈ, ਉਸ ਐਂਟਰੀ ਗੇਟ ਦੇ ਬਾਹਰ ਦੇ ਹਾਲਾਤ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ। ਇੱਕ ਨਹੀਂ, ਦੋ ਦੋ ਸਕੂਲਾਂ ਦੇ ਹਾਲਾਤ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਸੀਵਰੇਜ ਦਾ ਗੰਦਾ ਪਾਣੀ ਇੱਥੇ ਹੈ, ਮੌਜੂਦ ਹੈ ਔਰ ਬੱਚੇ ਇਹਨਾਂ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਸਕੂਲ ਦੇ ਅੰਦਰ ਜਾਂਦੇ ਨੇ। ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ ਬੱਚਿਆਂ ਨੂੰ। ਔਰ ਉਹ ਅਸੀਂ ਕਹਿੰਦੇ ਹਾਂ ਕਿ ਐਜੂਕੇਸ਼ਨ, ਸਾਡੀ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਐਜੂਕੇਸ਼ਨ ਬਹੁਤ ਵਧੀਆ ਨੇ, ਅਸੀਂ ਬੜਾ ਵਧੀਆ ਇਨਫਰਾਸਟ੍ਰਕਚਰ ਦੇ ਰਹੇ ਹਾਂ, ਔਰ ਇਸ ਵਧੀਆ ਇਨਫਰਾਸਟ੍ਰਕਚਰ ਦੀ ਤਸਵੀਰ, ਮੂੰਹ ਬੋਲਦੀ ਤਸਵੀਰਾਂ ਜਿਹੜੀਆਂ ਨੇ, ਉਹ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਹਾਲਾਤ ਨੇ। ਇੱਕ ਹੋਰ ਮਾਪੇ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ ਇੱਥੇ ਜਿਸ ਤਰੀਕੇ
ਮਾੜੇ ਹਾਲ ਆ ਜੀ, ਬਹੁਤ ਮਾੜੇ ਹਾਲ ਆ। ਬਹੁਤ ਹੀ ਬਦਬੂ ਆਉਂਦੀ ਆ, ਪਾਣੀ ਇਹ ਮਹੀਨੇ ਤੋਂ ਪਹਿਲਾਂ ਦਾ ਖੜਾ ਏ, ਬੜੇ ਚਿਰ ਦਾ ਖੜਾ ਪਾਣੀ।
ਅੱਛਾ, ਤੇ ਕਦੀ ਕਿਹਾ ਨਹੀਂ ਕਦੀ ਜ਼ਿੰਦਗੀ 'ਚ?
ਬੜੇ ਜਾਣਿਆਂ ਨੂੰ ਕਿਹਾ, ਕੋਈ ਆਉਂਦਾ ਹੀ ਨਹੀਂ ਆ, ਕੋਈ ਨਹੀਂ ਕੇਅਰ ਕਰਦਾ। ਬਹੁਤ ਨਰਕ ਪਿਆ ਇੱਥੇ।
ਇਹ ਤੇ ਆਉਣ ਜਾਣ ਵਾਲੇ ਰਸਤੇ ਹੀ ਸਾਰੇ, ਇਹ ਇਲਾਕਾ ਸਾਰੇ ਖਰਾਬ ਨੇ ਰਸਤੇ?
ਹਾਂਜੀ, ਸਾਰੇ ਖਰਾਬ ਹੈ, ਬਹੁਤਾ ਹੀ ਮੰਦਾ ਹਾਲ ਹੈ।
ਕਿਹੜਾ ਇਲਾਕਾ ਪੈਂਦਾ ਜੀ ਇੱਕ ਸਭ?
ਇਹ ਰਣਜੀਤ ਐਵਨਿਊ।
ਰਣਜੀਤ ਐਵਨਿਊ।
ਹਾਂਜੀ।
ਇਹ ਤੇ ਕਹਿੰਦੇ ਇਲਾਕਾ ਹੀ ਬੜਾ ਟੌਰੀ ਹੈ।
ਟੌਰੀ ਇਲਾਕੇ ਦਾ ਵੇਖ ਲਓ ਤੁਸੀਂ ਹਾਲ, ਕੀ ਹਾਲ ਆ। ਕੋਈ ਕੇਅਰ ਨਹੀਂ ਕਰ ਰਿਹਾ।
ਹਾਂਜੀ।
ਗਲੀਆਂ 'ਚ ਵੀ ਬੜਾ ਗੰਦ ਹੈਗਾ ਜੋ, ਸਾਰੇ ਸੀਵਰ ਉਹ ਹੋਏ ਆ, ਓਵਰ ਹੋਏ ਜੋ।
ਮਹੀਨੇ ਹੋ ਗਏ ਗਲੀ
4 ਮਹੀਨੇ ਹੋ ਗਏ ਗਲੀ 'ਚ ਕੂੜੇ ਵਾਲੇ ਨਹੀਂ ਆਉਂਦੇ। ਬਸ।
4 ਮਹੀਨੇ ਹੋ ਗਏ ਕੂੜੇ ਵਾਲੇ ਨਹੀਂ ਆਉਂਦੇ, ਗਲੀਆਂ 'ਚ ਇੱਦਾਂ ਗੰਦ ਰਹਿੰਦਾ ਹੈ, ਨੀਵੀਆਂ ਗਲੀਆਂ, ਟੋਏ ਪਏ ਆ ਗਲੀਆਂ 'ਚ, ਕੋਈ ਕੇਅਰ ਹੀ ਨਹੀਂ ਕਰਦਾ। ਕੰਪਲੇਂਟ ਕਰੀਦੀ ਆ, ਕੋਈ ਸੁਣਦਾ ਹੀ ਨਹੀਂ ਆ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਸਕੂਲ ਦਾ ਟਾਈਮ ਹੈ, ਤਾਂ ਸਕੂਲ ਦੇ ਟਾਈਮ ਦੇ ਉੱਤੇ ਕੀ ਹਾਲਾਤ ਨੇ, ਦਿਨ ਵੇਲੇ ਜਿਹੜੇ ਸਕੂਲ ਬੱਚੇ ਜਾਂਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਸਕੂਲ ਦੇ ਅੰਦਰ, ਔਰ ਸਭ ਤੋਂ ਵੱਡੀ ਗੱਲ ਹੈ ਕਿ ਦੋ ਗੇਟ ਨੇ। ਪ੍ਰਿੰਸੀਪਲ ਮੈਡਮ ਜਿਹੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਰਕਾਰੀ ਸਕੂਲਾਂ ਦੇ ਅਸਲ ਤਸਵੀਰ, ਇੱਕ ਨਹੀਂ ਦੋ, ਇੱਕ ਨਹੀਂ, ਇੱਕ ਹੁੰਦਾ ਕਿ ਸਕੂਲ ਦੇ ਬਾਹਰ ਦਾ ਇੱਕ ਰਸਤਾ, ਬਾਹਰ ਥੋੜਾ ਛੱਪੜ ਲੱਗਾ ਹੁੰਦਾ, ਗੰਦ ਲੱਗਾ ਹੁੰਦਾ, ਲੇਕਿਨ ਸਿੱਖਿਆ ਦੇ ਮੰਦਰ ਦੇ ਬਾਹਰ ਕਿਸ ਤਰੀਕੇ ਦੇ ਹਾਲਾਤ ਨੇ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਸਕੂਲ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਸਕੂਲ ਦੇ ਹਾਲਾਤ ਵੀ ਤੁਹਾਨੂੰ ਦਿਖਾਏ ਨੇ, ਪਰ ਜਾਮ ਤੁਹਾਡੇ ਸਾਹਮਣੇ, ਸੀਵਰੇਜ ਕਿਸ ਤਰੀਕੇ ਦਾ ਜਾਮ ਹੈ। ਸਿੱਖਿਆ ਦੀ ਗੱਲ ਆਉਂਦੀ ਹੈ ਤੇ ਉੱਥੇ ਕਿਹਾ ਸਿੱਖਿਆ ਮਤਲਬ ਕਿਸੇ ਨੂੰ ਗਿਆਨ ਦੇਣਾ। ਸਰ, ਸਕੂਲ ਕੀ ਗਿਆਨ ਦਿਓਗੇ? ਹਾਲਾਤ ਹੀ ਕਹਿੰਦੇ ਨੇ ਘਰ ਦੇ ਭਾਗ ਡਿਉਢੀ 'ਚ ਹੀ ਨਜ਼ਰ ਆ ਜਾਂਦੇ ਨੇ, ਪਰ ਤੁਹਾਡੇ ਘਰ ਦੇ ਭਾਗ ਤੇ ਗੇਟ ਦੇ ਬਾਹਰ ਹੀ ਨਜ਼ਰ ਆ ਰਹੇ ਨੇ।
ਇਹ ਤੇ ਵੇਖੋ ਜੀ, ਇਹ ਤੇ ਸਰਕਾਰ ਦੇ ਕੰਮ ਆ ਜੀ। ਅਸੀਂ ਆਪਣੇ ਲੈਵਲ ਤੇ ਅਸੀਂ, ਤੁਸੀਂ ਦੱਸ ਦਿਓ ਤੁਸੀਂ ਵੀ ਅਸੀਂ ਕੀ ਕਰ ਸਕਦੇ ਹਾਂ। ਤੇ ਇਹ ਸਰਕਾਰੀ ਜਿਹੜਾ ਵਾ, ਇਹ ਤੇ ਸਰਕਾਰ ਨੂੰ ਚਾਹੀਦਾ ਨਾ, ਜਿਹੜਾ ਪਾਣੀ ਦਾ, ਸੀਵਰੇਜ ਦਾ ਪ੍ਰਬੰਧ ਆ, ਕੋਈ ਮਤਲਬ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਉਹ ਤੇ ਸਰਕਾਰੀ ਤੌਰ ਤੇ ਹੀ ਆ, ਕਿ ਅਸੀਂ ਆਪਣੇ ਲੈਵਲ ਤੇ ਸਾਡਾ ਸਕੂਲ ਦੇ ਅੰਦਰ ਜਿਹੜਾ ਵਾ ਉਹਦੀ ਜ਼ਿੰਮੇਵਾਰੀ, ਜੇ ਉੱਥੇ ਕੋਈ ਘਾਟ ਪੇਸ਼ ਹੈਗੀ।
ਬਾਹਰ ਦੀ ਸ਼ਿਕਾਇਤ ਕੀਤੀ ਕਦੀ?
ਬਾਹਰ ਦੀ ਇਹ ਮਤਲਬ ਸ਼ਿਕਾਇਤ ਅਸੀਂ ਉਹੀ ਆ, ਦੂਜੇ ਜਿਹੜੇ ਆ ਆਪਣੇ ਕਾਉਂਸਲਰ ਵਗੈਰਾ, ਕਿਉਂਕਿ ਰੋਜ਼ ਦਾ ਲਾਂਘਾ ਜੀ ਇੱਧਰੋਂ ਦੀ ਉਹਨਾਂ ਦਾ ਵੀ। ਠੀਕ ਹੈ ਜੀ, ਦੋ ਸਕੂਲ ਨੇ ਇੱਥੇ, ਇਹ ਮਿਡਲ ਨੇ, ਇਹ ਪ੍ਰਾਇਮਰੀ ਮੇਰੇ ਵਾਲਾ। ਤੇ ਇਹ ਤੇ ਮਤਲਬ ਆਈ ਵਾਰੀ ਦਾ ਹੀ ਇਹੋ ਆ ਜੀ, ਜਦੋਂ ਮਾੜਾ ਜਿਹਾ ਥੋੜ੍ਹਾ ਜਿਹਾ ਵੀ ਮੀਂਹ ਪੈਂਦਾ ਵਾ ਤੇ ਇੱਥੇ ਤੇ ਲੰਘਣਾ ਬੱਚਿਆਂ ਦੇ ਵਾਸਤੇ ਬਹੁਤ ਔਖਾ ਹੋ ਜਾਂਦਾ।
ਇਹ ਤੇ ਸੀਵਰੇਜ ਦਾ ਪਾਣੀ ਹੈ ਨਾ?
ਸੀਵਰੇਜ ਦਾ ਜੀ ਸਰ, ਬਿਲਕੁਲ। ਬਾਰਿਸ਼ ਦਾ, ਜਾਂ ਬਾਰਿਸ਼ ਦਾ ਵੀ ਹੁੰਦਾ ਜੀ, ਜਦੋਂ ਬਾਰਿਸ਼ ਆਉਂਦੀ ਉਦੋਂ ਵੀ ਇਹੀ ਹਾਲ ਹੁੰਦਾ।
ਇਹ ਸੀਵਰੇਜ ਹੈ।
ਮੈਂ ਫਿਲਹਾਲ ਤਾਂ ਸੀਵਰੇਜ ਹੈ ਜੀ, ਉਹ ਵੇਖੋ ਸਾਹਮਣੇ ਲੀਕ ਕਰ ਰਿਹਾ। ਉਹ ਸੀਵਰੇਜ ਵੇਖੋ, ਉੱਥੋਂ ਉਹ ਆ ਰਿਹਾ। ਮਤਲਬ ਉਹ ਇਹ ਸੀਵਰੇਜ ਦਾ ਜੀ, ਇਹ ਤੇ ਹੁਣ ਸਫਾਈ ਤੇ ਉਹਨਾਂ ਦੀ ਜ਼ਿੰਮੇਵਾਰੀ ਆ ਨਾ ਇਹ ਤੇ।
ਤਾਂ ਬੱਚਿਆਂ ਨੂੰ ਕੀ ਦਿੱਕਤ ਆਉਂਦੀ ਹੈ ਜੀ ਇੱਥੇ?
ਬੱਚਿਆਂ ਨੂੰ ਦੇਖੋ ਜੀ, ਇਹੋ ਹੀ ਲਾਂਘਾ ਵਾ ਮੇਨ, ਇੱਧਰੋਂ ਵੀ ਤੇ ਇੱਧਰੋਂ ਵੀ, ਦੋਨਾਂ ਸਾਈਡਾਂ ਤੋਂ। ਤੇ ਬੱਚੇ ਤੇ ਆ ਹੁਣ ਜਦੋਂ ਪਾਣੀ ਇੱਥੇ ਖੜਾ ਹੁੰਦਾ, ਬੱਚੇ ਕਿੱਧਰੋਂ ਦੀ ਆ, ਮਤਲਬ ਜਾਂ ਇੱਧਰੋਂ ਦੀ ਚੜ੍ਹ ਕੇ ਆਉਂਦੇ, ਇੱਧਰ ਵੀ ਜਦੋਂ ਜ਼ਿਆਦਾ ਪਾਣੀ ਹੁੰਦਾ, ਇਹ ਤੇ ਸਾਡੇ ਗੇਟ ਤੱਕ ਆ ਜਾਂਦਾ ਜੀ ਪਾਣੀ।
ਗੇਟ ਦੇ ਅੰਦਰ ਤੱਕ ਚੱਲ ਜਾਂਦਾ?
ਅੰਦਰ ਤੱਕ ਤੇ ਨਹੀਂ, ਇੱਧਰੋਂ ਅੰਦਰ ਤੱਕ ਨਹੀਂ ਜਾਂਦਾ। ਮਤਲਬ ਫਿਰ ਸਾਡਾ ਜਦੋਂ ਇਹ ਪਾਣੀ ਖੜਾ ਹੋ ਜਾਂਦਾ, ਫਿਰ ਸਾਡਾ ਇੱਧਰੋਂ ਦਾ ਨਿਕਾਸ ਜਿਹੜਾ ਉਹ ਵੀ ਰੁਕ ਜਾਂਦਾ, ਕਿਉਂਕਿ ਇਹਦਾ ਲੈਵਲ ਜਿਹੜਾ ਵਾ ਉਹ ਜਦੋਂ ਉੱਪਰ ਹੋ ਜਾਂਦਾ ਪਾਣੀ ਦਾ।
ਸਮੈਲ ਬਹੁਤ ਬੁਰੀ ਹੈ।
ਬੁਰੀ ਆ ਜੀ ਇਹ ਤੇ।
ਬੱਚੇ ਬਿਮਾਰ ਵੀ ਹੁੰਦੇ ਹੋਣਗੇ।
ਬਿਲਕੁਲ। ਪਰ ਇਹ ਤੇ ਹੁਣ ਪ੍ਰੋਬਲਮ ਜਿਹੜੀ ਆ, ਇਹ ਤੇ ਮਤਲਬ ਉੱਪਰਲੇ ਲੈਵਲ ਦੀ ਆ ਜੀ। ਇਹ ਸਾਡੇ ਲੈਵਲ ਦੀ ਹੋਵੇ ਤੇ ਅਸੀਂ ਤੇ ਮਤਲਬ ਅਸੀਂ ਆਪ ਕਰਵਾ ਦਈਏ, ਪਰ ਇਹ
ਸ਼ਿਕਾਇਤ ਦਰਜ ਕਰਾਈ ਹੈ ਜੀ?
ਸ਼ਿਕਾਇਤ ਦਰਜ ਵੇਖੋ ਜੀ, ਸਕੂਲ ਲੈਵਲ ਤੇ ਸਹੀ ਗੱਲ ਆ, ਕੋਈ ਸ਼ਿਕਾਇਤ ਦਰਜ ਨਹੀਂ ਕਰਾਈ। ਪਰ ਮਤਲਬ ਜੇ ਆਪਾਂ ਦੂਜੀ ਇਹ ਸਭ ਤਾਂ ਇਹ ਤੇ ਸੋਚੀਏ ਤੇ ਕਿਉਂਕਿ ਇਹ ਜਿਹੜਾ ਵਾ ਸਾਰੇ ਮਹੱਲੇ ਦਾ ਲਾਂਘਾ ਵਾ ਜੀ ਇਹ। ਬਿਲਕੁਲ। ਠੀਕ ਹੈ ਜੀ।
ਬਿਲਕੁਲ, ਬਿਲਕੁਲ। ਸ਼ੁਕਰੀਆ। ਤਾਂ ਤੁਹਾਨੂੰ ਇੱਕ ਵਾਰ ਫੇਰ ਸੀਵਰ ਦੀ ਤਸਵੀਰ ਦਿਖਾ ਕੇ ਔਰ ਸਮਾਰਟ ਸਕੂਲਾਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਭੈਣ ਜੀ, ਕੀ ਦਿੱਕਤ ਆਂਦੀ ਹੈ? ਕਿੰਨੀ ਕੁ ਸਮੈਲ ਹੈ ਇੱਥੇ?
ਸਰ, ਮੈਨੂੰ ਤੇ ਪਤਾ ਨਹੀਂ ਹੈ।
ਹਾਂਜੀ ਮੈਡਮ, ਕੀ ਦਿੱਕਤ ਆਂਦੀ ਹੈ ਜਦੋਂ ਬੱਚਿਆਂ ਨੂੰ ਸਕੂਲ ਛੱਡਣ ਆਉਂਦੇ ਹੋ?
ਸਮੈਲ ਆਉਂਦੀ ਇੱਥੇ ਭਾਜੀ।
ਬਹੁਤ ਜ਼ਿਆਦਾ?
ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਹ ਸਮਾਰਟ ਸਕੂਲ, ਇੱਕ ਨਹੀਂ ਦੋ ਸਮਾਰਟ ਸਕੂਲ। ਲੋਕ ਇੱਕ ਸਕੂਲ ਦੇ ਉੱਤੇ ਜਾਂਦੇ ਨੇ, ਲੇਕਿਨ ਇਸ ਵੇਲੇ ਤੁਹਾਨੂੰ ਅਸੀਂ ਦਿਨ ਦਿਹਾੜੇ ਦੀ ਤਸਵੀਰ ਇਹ ਪੰਜਾਬ ਦੇ ਸਕੂਲਾਂ ਦਾ ਔਰ ਖਾਸ ਕਰਕੇ ਸਾਡੇ ਪ੍ਰਸ਼ਾਸਨ ਦੇ ਇਹ ਹਾਲਾਤ ਨੇ। ਦੋ ਸਕੂਲ ਨੇ, ਦੋ ਸਕੂਲ ਇਕੱਠੇ ਨੇ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ, ਸਰਕਾਰੀ ਸਮਾਰਟ ਮਿਡਲ ਸਕੂਲ।
ਪਰ ਇਹ ਸਮਾਰਟਨੈਸ ਇਹ ਜੀ, ਇਹ ਸਮਾਰਟਨੈਸ ਹੈ, ਇਹ ਸਮਾਰਟਨੈਸ, ਇਹ ਸਮਾਰਟ ਸਿਟੀ, ਸਮਾਰਟ ਸਿਟੀ ਦੇ ਸਮਾਰਟ ਸਕੂਲਾਂ ਦੇ ਗੰਦਗੀ ਭਰੇ ਹਾਲਾਤਾਂ ਦੀ ਤਸਵੀਰ, ਮੂੰਹ ਬੋਲਦੀ ਤਸਵੀਰ ਹੈ ਤੁਹਾਡੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਕਿ ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਆਉਣ ਜਾਣ ਦੇ ਰਸਤੇ ਨੇ, ਉਹਨਾਂ ਦੇ ਹਾਲਾਤ ਕੀ ਨੇ। ਇਹ ਸਾਰਾ ਸੀਵਰੇਜ ਦਾ ਪਾਣੀ ਹੈ ਔਰ ਇੱਥੇ ਰਿਹਾਇਸ਼ੀ ਇਲਾਕੇ ਵੀ ਨੇ, ਪਰ ਇੱਥੇ ਜੋ ਹਾਲਾਤ ਬਣੇ ਨੇ ਉਹ ਖੁਦ ਬਾ ਖੁਦ ਬਿਆਨ ਕਰ ਰਹੇ ਨੇ। ਤਾਂ ਸਿਸਟਮ ਜਿਹੜਾ, ਇੱਕ ਗੱਲ ਹਮੇਸ਼ਾ ਕੀਤੀ ਜਾਂਦੀ ਹੈ ਕਿ ਜਿੰਨੀ ਦੇਰ ਤੱਕ ਸਿਸਟਮ ਠੀਕ ਨਹੀਂ ਹੋਏਗਾ ਤਾਂ ਉਨੀ ਦੇਰ ਤੱਕਨ ਜਿਹੜਾ ਹੈ ਕੁਝ ਵੀ ਠੀਕ ਨਹੀਂ ਹੋ ਸਕਦਾ। ਔਰ ਇਸ ਮਾੜੇ ਸਿਸਟਮ ਦੀ ਤਸਵੀਰ ਦਿਖਾਈ ਹੈ ਕਿ ਸਕੂਲ ਦੇ ਬੱਚੇ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਜਾ ਰਹੇ ਨੇ। ਸਕੂਲ ਦੀ ਹਾਜ਼ਰੀ ਵੀ ਜ਼ਰੂਰੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਲੇਕਿਨ ਸਿਸਟਮ ਜਿਹੜਾ ਹੈ ਉਹ ਕਲੈਪਸ ਕਰ ਚੁੱਕਾ ਹੈ। ਅੰਮ੍ਰਿਤਸਰ ਸਾਹਿਬ ਦਾ ਸਿਸਟਮ ਕਲੈਪਸ ਕਰ ਚੁੱਕਾ ਹੈ। ਤਾਂ ਕਲੈਪਸ ਹੋਏ ਸਿਸਟਮ ਦੀ ਇੱਕ ਤਸਵੀਰ, ਇੱਕ ਸਿੱਖਿਆ ਨਾਲ ਜੁੜੀ ਤਸਵੀਰ, ਇੱਕ ਸਿੱਖਿਆ ਦੇ ਨਾਲ ਜੁੜਿਆ ਸਭ ਤੋਂ ਮਹਿਕਮਾ। ਕਹਿੰਦੇ ਬੱਚਾ ਸਿੱਖਦਾ ਹੀ ਸਕੂਲ ਤੋਂ ਹੈ, ਲੇਕਿਨ ਜਦੋਂ ਸਕੂਲ ਦੇ ਬਾਹਰ ਇਸ ਤਰ੍ਹਾਂ ਦੀ ਗੰਦਗੀ ਹੋਏਗੀ ਤਾਂ ਬੱਚਾ ਕੀ ਸਿੱਖੂਗਾ? ਕਿਵੇਂ ਆਪਣੇ ਮਾਪੇ ਬੱਚਿਆਂ ਨੂੰ ਸਕੂਲ 'ਚ ਭੇਜਣਗੇ, ਸਰਕਾਰੀ ਸਕੂਲਾਂ 'ਚ ਪੜ੍ਹਾਉਣਗੇ? ਸਰਕਾਰ ਦਾ ਇਨੀਸ਼ੀਏਟਿਵ ਬਹੁਤ ਅੱਛਾ ਹੈ, ਕਹਿ ਰਹੇ ਨੇ ਕਿ ਅਸੀਂ ਸਕੂਲ ਸਮਾਰਟ ਕਰ ਰਹੇ ਨੇ, ਲੇਕਿਨ ਸੜਕਾਂ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਉਮੀਦ ਕਰਦੇ ਹਾਂ ਕਿ ਥੋੜ੍ਹੀ ਕੁ ਸ਼ਰਮ ਪ੍ਰਸ਼ਾਸਨ ਨੂੰ ਜ਼ਰੂਰ ਆਏਗੀ ਕਿ ਘੱਟੋ ਘੱਟ ਚਲੋ ਇਲਾਕਿਆਂ ਦੀ, ਰਿਹਾਇਸ਼ੀ ਇਲਾਕਿਆਂ ਦੀ ਸਫਾਈ ਨਹੀਂ ਹੋ ਰਹੀ, ਘੱਟੋ ਘੱਟ ਸਕੂਲ ਦੇ ਬਾਹਰ ਸਫਾਈ ਤੇ ਰੱਖ ਲਓ ਯਾਰ। ਇੰਨੀ ਤੇ ਸ਼ਰਮ ਕਰ ਲਓ ਕਿ ਬੱਚੇ ਇੱਥੇ ਪੜ੍ਹਨ ਆਉਂਦੇ ਆ, ਇਹਨਾਂ ਦਾ ਕੋਈ ਹੱਲ ਕੱਢਿਆ ਜਾਵੇ ਜਿਹਦੇ ਨਾਲ ਕਿ ਇਹਨਾਂ ਨੂੰ ਦਿੱਕਤ ਨਾ ਆ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।